ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ ਦੋ ਹਜ਼ਾਰ ਉੱਨੀ ਚੋਂ ਆਇਆ ਸੀ ਅਹ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਅਹ, ਅਸੀਂ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ। ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ ਦੋ ਹਜ਼ਾਰ ਇੱਕੀ ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਅਮ, ਆਪਣਾ ਜਲੰਧਰ ਦੇ ਅੱਗੇ, ਤੇ ਉੱਥੇ ਆ ਰਿਹਾ, ਆ ਕੇ ਆਂਦੇ ਉੱਥੇ ਰਿਹਾ ਤਿੰਨ ਮਹੀਨੇ। ਤਿੰਨ ਮਹੀਨੇ ਆ ਕੇ ਇਹਨੇ ਫਿਰ ਅਹ, ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ ਤੇਈ ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਉਹ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਅ, ਭਾਟੀਆ ਨਰਸਿੰਗ ਅ, ਭਾਟੀਆ ਨਿਊ ਸਾਈਕੈਟਰੀ, ਇਹ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ ਜੂਨ ਦੀ ਹੈ ਨਾ, ਦੋ ਹਜ਼ਾਰ ਤੇਈ ਅਕਤੂਬਰ ਦੀ।
ਕਿਹੜੇ ਸਾਲ ਦੀ ਗੱਲ ਹੈ?
ਉੱਥੇ ਸੱਤ ਦਿਨ ਰਿਹਾ, ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਬਾਅਦ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ ਦੋ ਹਜ਼ਾਰ ਪੱਚੀ ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਅਹ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਰਾਜੇ, ਤੂੰ ਕਿਉਂ ਐਸਾ ਬੇਟਾ ਬੋਲਣਾ, ਸਵਾ ਸਾਲ ਤੂੰ ਬੜਾ ਠੀਕ ਰਿਹਾ। ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ। ਮੈਂ ਕਿਹਾ, ਅੱਛਾ। ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਮੈਨੂੰ ਮੈਨੂੰ ਆਪਣਾ ਇੰਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ ਚਾਰ ਪੰਜ ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ, ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਅਹ, ਹੈਗਾ ਨਿਊਰੋ ਦਾ ਡਾਕਟਰ, ਡਾਕਟਰ ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ।
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਡ- ਭਾਟੀਆ ਹੌਸ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ਈ ਸੀ ਜੀ ਵੀ ਕੀਤੀ, ਉਹ ਵੀ ਕੀਤੀ, ਕਹਿੰਦੇ ਆਂਟੀ ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ। ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਐਚ ਸ਼ਰੂਪ ਨਕਾ ਡੁੱਬ ਮਾਰਿਆ ਇਹਦੇ 'ਚ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋ ਮੇਰੇ ਪਰਿ- ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ, ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ, ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਤੇ ਮੈਂ ਕਹਿੰਦਾ ਰਘੂ ਨਾ ਹੀ ਇਹ ਬੜਾ ਤਾਕਤਵਰ ਹੈ, ਵੀ ਤੇਰੀਆਂ ਕਹਿੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।
ਮਾਤਾ, ਰਾਘਵ ਕੌਣ ਸੀ?
ਮੇਰੇ ਰਾਘਵ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਹੈ।
ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ, ਮੈਂ ਇੰਨੀ ਦੁਖੀ ਹੋ ਗਈ, ਮੈਨੂੰ ਮੈਨੂੰ ਲੱਗੇ ਕਿ ਮੈਂ ਮਰ ਹੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ। ਫਿਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਉਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਅਮ, ਅਮ, ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ ਹੈ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ ਚ ਅਮ, ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਨੇ?
ਅਮ, ਅਮ, ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲ- ਲੈ ਕੇ ਜਾ ਚੁੱਕਾ। ਹੁਣ ਮੈਂ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤੇ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ। ਤੂੰ ਸਾਈਨ ਕਰਾਨਾ ਜੋ ਵੀ ਹੈ, ਜਿ- ਜਿਹੜੀ ਵੀ ਤ- ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤਾਂ ਦੇਣੀ ਹੈ ਨਾ ਉਹਨੇ। ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜਪ ਕਰ ਲਵਾਂ। ਤੇ ਮੈਂ ਕਿਹਾ ਸਨ ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ, ਇਹਦੀਆਂ ਅੱਖਾਂ ਦੇਖਣੀਆਂ। ਮੈਂ ਕਹਿੰਦਾ ਹਾਂ ਹਾਂ ਕਰਨਾ, ਜੇ ਨਾ ਕਰਦੀ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ ਸਾਰਾ ਕੁਛ ਭੰਨ ਸੁੱਟ ਸੁੱਟਿਆ।
ਤਾਂ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ?
ਹਾਂਜੀ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ?
ਨਹੀਂ, ਮੈਂ ਅ, ਅ, ਅਪ੍ਰੈਲ ਚ ਅਪ੍ਰੈਲ ਚ ਵੀ ਇਹਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ।
ਪ੍ਰਸ਼ਾਸਨ ਨੂੰ ਕੋਈ
ਉੱਥੋਂ ਮੈਂ ਆਈ ਹਾਂ ਵੀਹ ਤਰੀਕ ਨੂੰ। ਸੋਲਾਂ ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਹੈ ਨਾ ਅ, ਚੌਂਕੀ, ਉੱਥੇ ਦਿੱਤੀ ਸੀ। ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ। ਦੋ ਆਏ ਸੀ, ਉਸੇ ਵੇਲੇ ਚਲੇ ਗਏ ਵਾਪਸ ਕਿ ਇਹ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ, ਅਸੀਂ ਕੀ ਕਰਨਾ, ਚਲੋ ਅਸੀਂ ਚੱਲੀਏ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ, ਇਹ ਕੋਈ ਮੈਂਟਲੀ ਡਿਸਟਰਬ ਹੈ ਜੀ?
ਹਾਂਜੀ।
ਮੈਂਟਲੀ ਡਿਸਟਰਬ ਹੈ?
ਨਹੀਂ ਪਰ ਸਰ, ਇਹਦੀਆਂ ਦਵਾਈਆਂ ਦਵਾਈਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬਹੁਤਾ, ਇੰਨਾ ਬੰਦਾ ਅ, ਅ, ਮਤਲਬ ਨਹੀਂ ਕਰ ਸਕਦਾ ਮੈਂਟਲੀ ਡਿਸਟਰਬ। ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ, ਜਦੋਂ ਇਹਨੂੰ ਅ, ਭਾਟੀਆ ਹਸਪੀਟਲ ਦਿਖਾਇਆ ਤੇ ਉਹ ਸਾਲ ਭਰ ਦਵਾਈਆਂ ਚੱਲੀਆਂ ਨੇ, ਫਿਰ ਕੁਝ ਤੇ ਇਫੈਕਟ ਆਂਦਾ ਹੀ ਆ ਨਾ ਬ੍ਰੇਨ 'ਚ।
ਪਰ ਉਹ ਕਹਿੰਦਾ ਮੈਂ ਮਾਤਾ ਰਾਣੀ ਦਾ ਉਪਾਸਕ ਹਾਂ, ਜੈ ਮਾਤਾ
ਮਦਦ
ਹਾਂ, ਜੈ ਮਾਤਾ ਦੀ, ਬਸ ਜੈ ਮਾਤਾ ਦੀ ਕਹੋ।
ਦੀ।
ਜੇ ਸਾਡੇ ਕਮਰੇ 'ਚ ਨਾ ਟੀਵੀ ਆ, ਉਹ ਵੀ ਤੋੜ ਛੱਡਿਆ। ਅਸੀਂ ਫੋਨ ਵੀ ਨਹੀਂ, ਦੋਨੋਂ ਦਰਾਣੀ ਜਠਾਣੀਆਂ ਉਹ ਦੁਬਕ ਕੇ ਬੈਠੇ ਰਹਿੰਦੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਹੈ, ਜਿਸ ਤਰ੍ਹਾਂ ਕੋਈ ਧਰਮਸ਼ਾਲਾ ਹੁੰਦੀ ਹੈ। ਮੇਰਾ ਘਰ ਮੇਰਾ ਘਰ ਘਰ ਨਹੀਂ ਰਿਹਾ। ਸਭ ਕੁਝ ਉੱਥੇ ਸੌ ਡੇਢ ਸੌ ਬੰਦਾ, ਕੋਈ ਲੌਬੀ 'ਚ ਬੈਠਾ ਦਾ, ਕੋਈ ਮੇਰੇ ਡਰਾਇੰਗ ਰੂਮ 'ਚ ਬੈਠਾ ਦਾ, ਕੋਈ ਕਿਤੇ। ਅਸੀਂ ਦੋਨੋਂ ਦਾ ਇੱਕ ਕਮਰੇ 'ਚ ਦੁਬਕ ਕੇ ਬੈਠੇ ਰਹਿੰਦੇ ਹਾਂ। ਮੋਬਾਈਲ ਵੀ ਨਹੀਂ ਚਲਾਉਣਾ, ਕੋਈ ਰੀਲਸ ਵੀ ਨਹੀਂ ਦੇਖਣੀ, ਮੇਰੇ ਜੈ ਮਾਤਾ ਦਾ ਗਰੁੱਪ ਦੇਖੋ। ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਣੀ ਹੈ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਇੰਨੇ ਗਾਲਾਂ ਕੱਢੀਆਂ, ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ। ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ, ਤੁਹਾਡੇ ਜਿਹੜੇ ਗੁਰੂ ਹੈਗੇ ਆ, ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ।
ਮਾਤਾ ਜੀ, ਜਿਵੇਂ ਅਹ, ਘਰ ਦੇ ਵਿੱਚ ਸਮਾਨ ਦੀ ਤੋੜ ਤੋੜ ਭੰਨ ਕੀਤੀ, ਤੁਹਾਡੇ ਨਾਲ ਵੀ ਕਦੀ ਕੁੱਟਮਾਰ ਪਈ ਹੈ?
ਮੈਂ ਮ- ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉੱਠ ਉੱਠ, ਸਵੇਰੇ ਉੱਠ, ਤੇ ਮੁੱਕਾ ਮਾਰੇ ਇੱਕ ਵਾਰੀ। ਮੈਂ ਕਿਹਾ ਤੇ ਮੈਂ ਚੱਲੀ ਆਂ ਦਿਖਾਣ, ਮੇਰੇ ਨੀਲ ਪੈ ਗਿਆ, ਇਹ ਮਤਲਬ ਮੇਰੇ ਬਾਂਹ ਦਰਦ। ਕਹਿੰਦਾ ਜਾ ਜਾ, ਸਾਰੀ ਪੁਲਿਸ ਮੇਰੇ ਮੈਂ ਖਰੀਦੀ ਹੋਈ ਆ ਮੈਂ।
ਮਤਲਬ ਉਹ ਕਹਿੰਦਾ ਵੀ ਮੇਰੇ ਕੋਲ ਧੱਕੇ ਨਾਲ ਪਾਵਰ ਅਟਾਰਨੀ ਸਾਈਨ ਕਰਾਏ, ਉਹਦੇ ਬਾਰੇ ਕੀ
ਨਹੀਂ ਮ- ਨਹੀਂ ਭਾਜੀ, ਮੇਰੇ ਤੇ ਆਦਮੀ ਦੀ ਡੈਥ ਹੋਈ, ਮੈਂ ਤਾਂ ਆਪਣੇ ਆਪ 'ਚ ਹੀ ਨਹੀਂ ਸੀਗੀ। ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੈਰੀ ਪਾਵਰ ਆਫ ਅਟਾਰਨੀ ਸੀ ਮੇਰੇ ਹਸਬੰਡ ਦੇ ਨਾਂ ਤੇ, ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ। ਉਹ ਕਹਿੰਦੇ ਸੀ ਮੈਂ ਕੋਈ ਵੀ ਜਗ੍ਹਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲੈ ਲੈਂਦੇ ਸੀ ਆਪਣੇ। ਐਸੇ ਹੀ ਨਾ ਦੋਨਾਂ ਬੱਚਿਆਂ ਨੇ ਨਾ ਮਾਰ ਫਰਵਰੀ ਵਿੱਚ ਨਾ ਫਰਵਰੀ ਵਿੱਚ ਹਾਂ, ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬੇਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ, ਹੁਣ ਅਹ, ਮੰਮੀ ਦੇ ਨਾਂ ਕਰ ਦਈਏ ਤੇ ਚਲੋ ਕਰ ਦਿੱਤੀ। ਮੈਂ ਤੇ ਆਪਣੇ ਆਪ 'ਚ ਨਹੀਂ ਸੀ, ਆਪੇ ਮੈਨੂੰ ਕੋਰਟ 'ਚ ਲੈ ਕੇ ਗਏ, ਆਪੇ ਮੇਰੇ ਕੋਲ ਆਪੇ ਇਹਨਾਂ ਦੋਨਾਂ ਨੇ ਸਾਈਨ ਕੀਤੇ, ਸਭ ਕੁਝ ਆਪੇ ਕੀਤਾ। ਮੈਂ ਤੇ ਕੁਛ ਇਹਨਾਂ ਕੋਲ ਜ਼ਬਰਦਸਤੀ ਨਹੀਂ ਕਰਾਇਆ।
ਅੱਛਾ ਜੀ, ਇਹ
ਜਿਹੜੀ ਜਗ੍ਹਾ ਇਹ ਰਹਿ ਰਿਹਾ ਉਹ ਅਹ, ਤੁਹਾਡੇ ਨਾਮ ਤੇ ਹੈ?
ਉਹ ਚਾਰਾਂ ਦੇ ਨਾਮ ਤੇ ਹੈ ਸਾਡੇ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਇਹ ਇਹਦਾ ਰਵੱਈਆ ਇਹਨਾਂ ਦਿਨਾਂ 'ਚ ਚੇਂਜ ਹੋ ਗਿਆ, ਇਹਦਾ ਕਾਰਨ ਕੀ ਹੈ? ਕਿਆ ਉਹ ਇਹ
ਸਰ, ਉਹ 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 ਇਹੋ ਹੀ ਕਹਿੰਦਾ ਰਹਿੰਦਾ, ਮੇਰੇ ਗੁਰੂ ਜੀ का फरमान है, जय माता दी, मेरे गुरु जी का ये कहते हैं, मेरे गुरु जी वो कहते हैं।
ਗੁਰੂ ਜੀ ਕੌਣ ਹੈ? ਕਦੇ ਮਿਲੇ?
ਸਾਨੂੰ ਸ਼ਾਇਦ- ਅਰੇ ਹਮ ਕਭੀ ਹਮ ਨੇ ਮਿਲੇ, ਹਮ ਤੇ ਕਹਤੇ ਸਾਨੂੰ ਵਿਖਾ।
ਕਦੇ ਮਿਲੇ ਤੁਸੀਂ?
ਕਹਿੰਦਾ ਲੈ ਉਹਨਾਂ ਨੇ ਤੇ ਮੇਰੇ ਕੇਕ ਕੱਟਣ ਆਣਾ ਹੈ ਮੇਰੇ ਬਰਥਡੇ ਦਾ, ਮੇਰਾ ਕੇਕ ਕੱਟਣ ਆਣਾ ਮੇਰੇ ਗੁਰੂ ਜੀ ਨੇ। ਮੈਨੂੰ ਤੇ ਦੇਖੋ ਜੀ, ਮੈਂ ਇੱਕ ਬੇਵਾ।
ਮਾਤਾ ਜੀ, ਕਹਿੰਦਾ ਚਾਰ ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ। ਚਾਰ ਦਸੰਬਰ ਨੂੰ?
ਪੱਚੀ ਪੱਚੀ ਦਸੰਬਰ।
ਇਹਦਾ ਪੰਜੀ ਦਸੰਬਰ ਬਰਥਡੇ ਹੁੰਦਾ।
ਉਹਦਾ ਜਨਮ ਦਿਨ ਹੁੰਦਾ।
ਹਾਂਜੀ ਹਾਂਜੀ।
ਇਹ ਗੁਰੂ ਜੀ ਕਿਤੇ ਆਪਣੇ ਆਪ ਨੂੰ ਤਾਂ ਨਹੀਂ ਕਹਾਉਂਦਾ ਇਹ?
ਨਹੀਂ, ਬਸ ਇਹੋ ਹੀ ਕਹਿੰਦਾ ਰਹਿੰਦਾ ਮੇਰੇ ਗੁਰੂ ਜੀ।
ਅਮਰੀਕਾ ਕਨੈਕਸ਼ਨ ਕੀ ਹੈ ਜੀ? ਅਮਰੀਕਾ ਕਨੈਕਸ਼ਨ?
ਅਮਰੀਕਾ ਵੀ ਗਿਆ ਹੈ।
ਅਮਰੀਕਾ ਤੇ ਅੱਜ ਤੱਕ ਨਹੀਂ ਕਦੀ ਗਿਆ।
ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਰਡਾਂ ਦੇ ਉੱਪਰ।
ਕੀ ਪਤਾ ਸਾਨੂੰ ਜੀ, ਮੈਂ ਤੇ ਨਾ ਕੋਈ ਕੀ ਪਤਾ।
ਜਿਹੜੀ ਬੇਟੀ ਕਹਿੰਦੇ
ਕਹਿੰਦਾ ਮੈਨੂੰ ਗੁਰੂ ਗੱਦੀ ਮਿਲ ਜਾਣੀ ਹੈ, ਮੇਰੇ ਕੋਲ ਇੰਨੇ ਬਿਟਕੋਇਨ ਹੈ। ਕੋਈ ਨਹੀਂ, ਇਹਦੀ ਮੈਨੂੰ ਲੱਗਦਾ ਇਹਦੀ ਇਮੇਜਿਨੇਸ਼ਨ ਹੈ।
ਮਾਤਾ ਜੀ, ਜਿਹੜੀ ਜੀਐਮਡੀ ਗਰੁੱਪ ਦੀ ਗੱਲ ਹੁੰਦੀ ਹੈ, ਉਹ
Imagination ਮਤਲਬ?
ਮਤਲਬ ਇਹਦੇ ਦਿਮਾਗ ਦੇ ਆਪਣੇ ਵਿਚਾਰ ਹੈ ਨਾ।
ਅੱਛਾ, ਕਹਾਣੀ।
ਬਿਟਕੋਇਨ ਦਾ, ਕਿਉਂਕਿ ਹਰ ਵੇਲੇ ਬਿਟਕੋਇਨ ਦੀ
ਸਰ, ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਹੈ।
ਇਹ ਤੁਹਾਡੇ ਹਸਬੰਡ ਨੇ ਬਿਟਕੋਇਨ ਜਿਹੜੇ ਖਰੀਦੇ ਸੀ ਕਿਤੇ?
ਕਦੀ ਵੀ ਨਹੀਂ, ਕਦੀ ਵੀ ਨਹੀਂ। ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ। ਉਹਨਾਂ ਨੇ ਕਦੀ ਨਹੀਂ ਕੁਝ
ਉਹਨਾਂ ਕੋਲ ਉਹਨਾਂ ਦੀ ਪ੍ਰਾਪਰਟੀ ਇਹਦੇ ਕੋਲ ਹੈ?
ਹਾਂਜੀ।
ਮੈਰਿਡ ਹੈ?
ਹਾਂਜੀ, ਮੈਰਿਡ ਹੈ। ਵਾਈਫ ਵੀ ਇਹਦੀ ਚਲੀ ਗਈ ਦੀ ਹੈ। ਇਹਦਾ ਵਿਆਹ ਹੋਇਆ ਸੀ ਦੋ ਹਜ਼ਾਰ ਦਸ ਵਿੱਚ।
ਇਹਦੀ ਕੋਈ ਬੇਟੀ ਹੈਗੀ ਹੈ?
ਇੱਕ ਬੇਟੀ ਗਈ ਹੈ।
ਕਿਉਂਕਿ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦਿੰਦਾ ਰਹਿੰਦਾ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ, ਤੁਹਾਡੇ ਘਰ ਬੇਟੀ ਹੋਵੇ।
ਹਾਂ।
ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਹੁਣ ਅ, ਮੇਰੇ ਕੋਲ ਹੈਗੀ ਆ, ਪ੍ਰੂਫ ਹੈ ਮੇਰੇ ਕੋਲ।
ਹਾਂ।
ਉਹ ਕਹਿੰਦਾ ਵੇ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ, ਛੋਟੇ ਛੋਟੇ ਟੁਕੜੇ।
ਹਾਏ
ਤੇ ਜੇ ਇਹ ਇੰਜ ਕਹਿੰਦਾ ਪਿਆ, ਮੇਰੇ ਕੋਲ ਪੂਰਾ ਪ੍ਰੂਫ ਹੈਗਾ ਇਹ ਚੀਜ਼ ਦਾ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਡਿਆ ਕਿ ਤੁਹਾਡੇ ਘਰ ਬੇਟੀ ਹੋਵੇ।
ਅਰੇ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਆ। ਬੇਟੀ ਹੈਗੀ ਹੈ ਇੱਕ, ਦਸ ਸਾਲ ਦੀ ਹੈ।
ਵਾਈਫ ਛੱਡ ਕੇ ਗਈ, ਕਾਰਨ?
ਵਾਈਫ ਛੱਡ, ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ। ਉਹਦੇ ਵੀ ਸਾਰਾ ਕੁਝ ਖਾ ਪੀ ਗਿਆ, ਉਹਦਾ ਵੀ ਸਾਰੇ। ਉਹ ਬੜੇ ਅੱਛੇ ਘਰ ਦੀ ਸੀ, ਇੰਗਲੈਂਡ ਦੀ ਸੀਗੀ ਉਹ, ਲੇਕਿਨ ਹੈਗੀ ਇੰਡੀਅਨ ਹੀ ਸੀ।
ਇੱਕ ਕੀ ਮਸਲਾ ਹੈ?
ਮਾਤਾ ਜੀ, ਮਾਤਾ ਜੀ, ਇੱਕ
ਕੱਲ ਰਾਤ ਕੀ ਮਸਲਾ ਹੈ? ਜਿਹੜੀ ਜ਼ਮੀਨ ਜਾਇਦਾਦ ਦਾ ਹੱਕ ਉਹ ਤੇ ਉਹ ਖੋਹਣਾ ਚਾਹੁੰਦਾ ਤੁਹਾਡੇ ਕੋਲ, ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ।
ਨਹੀਂ, ਉਹ ਉਹ ਹਾਂ, ਉਹ ਕਹਿੰਦਾ ਮੈਨੂੰ ਦੇ- ਮੈਂ ਦੇ ਦੇ ਮੈਨੂੰ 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 ਆਪਣੇ ਜਾ- ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ। ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ, ਤੁਸੀਂ ਆਪਸ ਚ ਆਰਾਮ ਨਾਲ ਲਵੋ। ਉਹ ਹੈਗਾ- ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜਪ ਲਵਾਂ ਬਸ।
ਮਾਤਾ ਜੀ, ਕਹਿੰਦੇ ਮੈਂ ਅਮਰੀਕਾ ਰਹਿ ਕੇ ਆਇਆ, ਅਮਰੀਕਾ ਇਹਨਾਂ ਦਾ
ਅਰੇ ਜ਼ਿੰਦਗੀ 'ਚ ਨਹੀਂ ਗਿਆ ਕਦੀ ਅਮਰੀਕਾ।
ਮਾਤਾ ਜੀ, ਇਹ ਰਾਤ ਮਸਲਾ ਆਇਆ, ਉਹ ਕੀ ਹੋਇਆ ਸੀ, ਕਦੋਂ ਪਹੁੰਚਿਆ ਤੁਹਾਡੇ ਕੋਲ?
ਰਾਤੀ ਹਾਂ, ਰਾਤੀ ਅਸੀਂ ਨਾ, ਰਾਤ ਦੀ ਇਹਦਾ ਮਾਫੀਨਾਮਾ ਹੈਗਾ। ਰਾਤੀ ਹੈ ਅ, ਅਸੀਂ ਸਾਰੇ ਬੈਠੇ ਹੋਏ ਸੀ ਆਪਣੇ ਮੇਰੇ
ਮਾਤਾ ਜੀ, ਇੱਦਾਂ ਦਿਖਾ ਦਿਓ ਹੱਥ।
ਅੱਜ ਫੜ ਕੇ ਦਿਖਾ ਦਿਓ।
ਸਾਰਿਆਂ ਨੂੰ ਦਿਖਾ ਦਿਓ।
ਰਾਤੀ ਕੀ ਹੋਇਆ ਜੀ, ਇਹ ਦੱਸੋ।
ਰਾਤੀ ਦੱਸਣੀ ਆ ਮੈਂ। ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਇਹ ਦੱਸਣੀ ਆ ਤੁਹਾਨੂੰ।
ਇਹਦੇ ਨਾਲ ਕਿੰਨੇ ਸ਼ਖਸ ਸੀਗੇ?
ਮਾਇਕੇ ਅਸੀਂ ਦ- ਸਾਡੇ ਕੁ ਦ- ਖਾਣਾ ਖੁਣਾ ਅਸੀਂ ਖਾ ਹੀ ਰਹੇ ਸੀਗੇ ਤੇ ਦਰਵਾਜ਼ਾ ਬੰਦ ਸੀ ਤੇ ਐਨ ਦਰਵਾਜ਼ਾ ਖੋਲ੍ਹੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹਦੇ ਗਨਮੈਨ ਪਿੱਛੇ ਨਾਲ ਹੀ ਖੜੇ ਆ ਦੇ ਤੇ ਆਓ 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 ਆਓ। ਉਹ ਕਹਿੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਏ ਹੋ, ਕਿਸ ਤਰ੍ਹਾਂ ਨਹੀਂ। ਅਸੀਂ ਅ- ਇਹਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਮੈਂ ਅਸੀਂ ਕਿਹਾ, ਸਾਰੇ ਅਸੀਂ ਡਰ ਗਏ। ਸਾਰਿਆਂ ਨੇ ਅਮ, ਕਿਹਾ ਵੀ ਚਲੋ ਬਾਹਰ ਚਲੋ, ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ? ਸਾਰੇ ਨੇ ਪੁੱਛਿਆ ਨੂੰ ਤੁਸੀਂ ਕਿਸ ਤਰ੍ਹਾਂ ਬਿਨਾਂ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸ ਤਰ੍ਹਾਂ ਬਾਹਰ ਨਿਕਲੋ, ਬਾਹਰ ਨਿਕਲੋ। ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁਲੀ ਨਾ ਕੋਈ ਮਾਰ ਦੇਵੇ। ਫਿਰ ਬਾਹਰ ਜਾ ਕੇ ਇਹਨਾਂ ਦਾ ਆਪਸ 'ਚ ਹੋਇਆ। ਫਿਰ ਇਹਨੇ ਉੱਥੇ ਲੈ ਗਏ, ਪੁਲਿਸ ਆਈ, ਪੁਲਿਸ ਫਿਰ ਇਹਨਾਂ ਨੂੰ ਉੱਥੇ ਲੈ ਗਏ।
ਕਿਹਾ ਕੀ ਤੁਹਾਨੂੰ ਆ ਕੇ, ਕੀ ਕਿਹਾ?
ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੁਪਹਿਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ, ਸਾਈਨ ਕਰੋ ਚੈੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ ਆ।
ਤੁਹਾਡਾ ਬੇਟਾ ਦੱਸ ਰਿਹਾ ਸੀਗਾ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ ਦਿੱਤੀ ਮੈਂ ਗੋਲੀ ਮਾਰ
ਕਿ ਬੰਦੂਕ ਦਿਖਾ ਕੇ।
ਬੰਦੂਕ, ਹਾਂਜੀ ਹਾਂਜੀ, ਉਹ ਵੀ ਕੀਤਾ ਇਹਨੇ, ਬੰਦੂਕ ਉਹਦੀ ਜੋ ਖੋਲੀ ਗਨਮੈਨ ਦੀ।
ਹੂੰ।
ਹਾਂਜੀ, ਤੇ ਉਹਦੀ ਖੋਲ।
ਟੋਟਲ ਕਿੰਨੇ ਜਾਣੇ ਆਏ ਸੀ ਰਾਤੀ ਤੁਹਾਡੇ ਘਰ?
ਦੋ ਗਨਮੈਨ ਸੀ, ਇੱਕ ਪ੍ਰੈਸ ਰਿਪੋਰਟਰ ਸੀ, ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪ ਸੀ ਰਕੇਸ਼
ਨਾਮ
ਕਿੱਥੋਂ ਦਾ
ਨਾਮ ਪਤਾ ਕੁਛ ਪ੍ਰੈਸ
ਤ੍ਰੇਹਨ।
ਮਸਲਾ ਹੈ, ਕਿੱਥੇ ਹੈ ਜੀ?
ਰਿਪੋਰਟਰ ਦਾ ਕੀ ਨਾਮ?
ਹਾਂਜੀ, ਇਹ ਅ, ਪਟੇਲ ਚੌਂਕ।
ਕਿੱਥੋਂ ਦਾ ਮਸਲਾ ਹੈ, ਕਿੱਥੇ ਹੋਇਆ ਸੀ?
ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ? ਉਹਨੇ ਵੀ ਕੁਝ ਕਿਹਾ ਤੁਹਾਨੂੰ ਆ ਕੇ ਜੀ?
ਪਟੇਲ ਅ, ਨਾ ਨਾ ਪਟੇਲ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ। ਤੇ ਮੈਂ ਕਈ ਵਾਰੀ ਘਰ ਦੇਖਿਆ, ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਓ ਤੇ ਉਹ ਹੁੰਦਾ ਸੀ ਉੱਥੇ। ਤੇ ਨਾਮ ਨਾਮ ਉਹਦਾ ਨਹੀਂ।
ਮਾਤਾ ਜੀ, Raja ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀ ਹੈ, ਜਿਸ ਕਰਕੇ
ਨਹੀਂ ਨਹੀਂ, ਨਾਮ ਨਹੀਂ ਲਈਦਾ ਯਾਰ।
ਅਰੇ ਬੱਚੇ, ਮ- ਅਹ ਦਵਾਈਆਂ ਸਿਰਫ ਭਾਟੀਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ, ਉਹ ਹੀ ਇਹਨੂੰ ਖਵਾਉਂਦੀ ਸਾਂ ਮੈਂ,
ਮੈਂ ਡਿਪਰੈਸ਼ਨ 'ਚ ਚਲ ਗਿਆ।
ਤੁਸੀਂ ਕਦੀ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਇਹ ਪੂਜਦਾ ਹੈ, ਜੈ ਮਾਤਾ ਦੀ ਜੈ ਮਾਤਾ ਦੀ?
ਉਹ ਹੀ ਖਵਾਉਣੀਆਂ ਸੀ।
ਕਿਹੜੀ ਮਾਤਾ ਰਾਣੀ ਨੂੰ ਪੂਜਦਾ? ਕੁਛ ਵਿਗ੍ਰਹਿ ਵਗੈਰਾ ਕਦੀ ਇਹਨੇ ਵਿਖਾਇਆ?
ਜੈ ਮਾਤਾ ਦੀ ਤੋਂ ਸ਼ੇ- ਮਾਤਾ ਸ਼ੇਰਾ, ਮੈਨੂੰ ਤੇ ਇਹਦੇ ਕਮਰੇ 'ਚ ਕੀ ਪਤਾ ਇਹਦੀ ਕਰ
ਇਹ ਤੇ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਨਾ।
ਸ਼ੇਰਨੀ ਵਾਲੀ।
ਇਹਦੀ ਕੀ ਪਤਾ ਕਿਹੜੀ ਮਾਤਾ ਹੈਗੀ ਹੈ, ਲੇਕਿਨ ਮੈਂ ਇਹਦੇ ਕਮਰੇ 'ਚ ਕਦੀ ਅਜੇ ਤੱਕ ਪੈਰ ਨਹੀਂ ਪਾਇਆ। ਮੈਨੂੰ ਮੈਨੂੰ ਕਹਿੰਦਾ ਜਿਹੜੀ ਤੂੰ ਚੀਜ਼ ਨੂੰ ਹੱਥ ਲਾਏਂਗੀ ਉਹ ਸ਼ੁੱਧ ਸੁੱਟ ਦਿੰਦਾ ਸੀ ਬਾਹਰ।
ਪਰ ਮਾਤਾ ਜੀ, ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਆ, ਜਿਹਨੂੰ ਮਾਰਦਾ ਕੁੱਟਦਾ ਹੈ, ਪਰ ਦੂਜੇ ਭਗਵਾਨਾਂ ਮਾਤਾ ਨੂੰ ਮਾਰਨ ਜਾਂਦਾ ਪਿਆ।
ਹਾਂਜੀ ਹਾਂਜੀ ਹਾਂ, ਬਸ ਇਹੋ ਹੀ ਨਾ, ਜੈ ਮਾਤਾ ਦੀ, ਜੈ ਮਾਤਾ ਦੀ।
ਬਾਹਰ ਬਾਹਰ ਲੋਕ ਬਾਹਰ ਲੋਕਾਂ ਦੇ ਪੈਰੀ ਹੱਥ ਲਾਉਂਦਾ ਹੈ
ਹਾਂ ਹਾਂ, ਉਹ ਜ- ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ, ਜਿਹੜੇ ਪੂ- ਅਹ ਮਤਲਬ ਪੂੜੀਆਂ ਪਾੜੀਆਂ,
ਉਹਨਾਂ ਦੇ ਪੈਰੀ ਹੱਥ ਲਾਉਂਦਾ।
ਜੀ।
ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਉਂਦਾ ਤੇ ਮੈਨੂੰ ਤੇ ਡੈਣ ਡੈਣ ਕਹਿੰਦਾ। ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜਿਹੜੀਆਂ, ਉਹਨਾਂ ਕੋਲੋਂ ਕਹਿੰਦਾ, ਅਮ, ਮੈਂ ਕਿਹਾ ਤੂੰ ਕਾਕੇ ਇੰਨੀ ਬੜੀ ਇੰਨੀ ਜ਼ੋਰ ਦੀ ਨਾ ਕਿਹਾ ਕਰ, ਚਾਰ ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਦੇ ਆ, ਤੂੰ ਮੂੰਹ ਚ ਕਿਹਾ ਕਰ। ਅਹ ਕਹਿੰਦਾ ਜੋ ਮੇਰੇ ਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦੇਤੇ, ਬੋਲੋ ਕੌਣ ਹੈ? ਬਾ- ਸਾਰੀ ਦੁਨੀਆ ਜਿਹੜੀ ਵੀ ਉੱਥੇ ਪੂਰੀ ਡੈਣ ਡੈਣ ਡੈਣ। ਉਹ ਮੇਰੇ ਕੋਲ ਵੀਡੀਓ ਵੀ ਹੈਗੀ ਸੀ, ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ ਹੈ ਮੇਰੇ
ਲੇਕਿਨ ਮਾਤਾ ਜੀ, ਇਹਦੇ
ਮਾਤਾ ਜੀ, ਕੀ
ਫੋਨ ਤੇ।
ਪਿੱਛੇ ਕਾਰਨ ਕਾਰਨ ਕੀ ਲੱਗਦਾ ਇਹਦੇ ਪਿੱਛੇ?
ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ ਇੰਨਾ ਪੈਸਾ?
ਅਬ ਇਹ ਫੇਮਸ ਹੋਣਾ ਚਾਹੁੰਦਾ ਹੈ ਬਸ ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ, ਲੇਕਿਨ
ਮਾਤਾ ਜੀ।
ਰ- ਚੰਡੀਗੜ੍ਹ ਰਾਜ ਕੀ ਕੀਤਾ ਉਹ ਦੱਸੋ।
ਚੰਡੀਗੜ੍ਹ ਤੋਂ ਚੰਡੀਗੜ੍ਹ ਮੈਂ ਕਿਹੜਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ ਚ ਰਾਜ ਕੀਤਾ, ਰਾਜਾ ਸੀ ਮੈਂ ਚੰਡੀਗੜ੍ਹ ਦਾ।
ਨਹੀਂ, ਕੀ ਰਾਜ ਕੀਤਾ ਦੱਸੋ। ਹੂੰ।
ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ ਦਸ ਹਜ਼ਾਰ ਰੁਪਈਆ ਤੇ ਮੈਂ ਤੇ ਰਕੇਸ਼ ਤ੍ਰੇਹਨ ਇਹਦਾ ਪੱਚੀ ਬਾਰਾਂ ਉੱਨੀ ਸੌ ਇਕਿਆਸੀ।
ਇਹਦਾ ਅਸਲੀ ਨਾਮ ਕੀ ਹੈ ਤੇ ਉਮਰ ਕਿੰਨੀ ਹੈ? ਜਨਮ ਕਦੋਂ ਦਾ ਇਹਦਾ?
ਇਹਨੇ ਇੱਕ ਆਪਣਾ fake I D card, Aadhaar card ਬਣਾਇਆ, ਜਿਸ ਦੇ ਵਿੱਚ ਇਹਨੇ ਦੋ ਹਜ਼ਾਰ ਦਾ ਬਰਥ ਰੱਖਿਆ ਤੇ ਕਹਿੰਦਾ ਹੈ ਕਿ ਅ, ਮੈਂ ਮੇਰਾ ਵਿਆਹ ਹੋਣਾ ਹੈ, ਮੈਂ ਚਾਰ ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ। ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਜੀ।
ਇਹਦਾ ਵਿਆਹ ਦੋ ਹਜ਼ਾਰ ਦਸ ਚ ਹੋਇਆ ਸੀਗਾ, ਸੱਤ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੀ ਵਾਈਫ ਗਈ ਸੀ ਕਿ ਉਹ ਵੀ ਦੁਖੀ ਹੋ ਕੇ ਗਈ ਸੀ, ਕਿਉਂਕਿ ਐ ਉਹਦਾ ਵੀ ਖਾਂ- ਸਾਰਾ ਪੈਸਾ ਇਹਨੇ ਖਾ ਪੀ ਛੱਡਿਆ, ਉਹਦਾ ਵੀ ਸਾਰਾ ਪੈਸਾ।
ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ?
ਕਦੇ ਨਹੀਂ ਗਿਆ ਕਹਿੰਦੇ।
ਕਿਤੇ ਨਹੀਂ ਗਿਆ, ਸਵਾ ਸਾਲ ਡੇਢ ਸਾਲ ਕਿਤੇ ਨਹੀਂ ਗਿਆ।
ਮਾਤਾ ਜੀ,
ਇਹਦੀ ਫੈਮਿਲੀ ਚਲੀ ਗਈ ਹੈ।
ਫੈਮਿਲੀ ਕਿੱਥੇ ਰਹਿੰਦੀ ਵੀ ਰਹਿ ਰਹੀ ਹੈ?
KING ਨਾਮ ਕਿੱਥੋਂ ਆ ਗਿਆ?
ਇਹਨੇ ਆਪੇ ਬਣਾਇਆ ਤਾਂ ਮੈਂ ਥੋੜਾ ਪਾਇਆ ਦਾ ਨਾਮ ਰਾਜਾ ਟੀ KING ਦਾ KING.
ਇੱਕ ਨਵਾਂ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ
ਪਰ ਜਿਸ ਤਰੀਕੇ ਮਾਤਾ ਜੀ ਇਹ ਭਗਵਾਨਾਂ ਦੀਆਂ ਬੇਅਦਬੀਆਂ ਕਰ ਰਿਹਾ ਹੈ, ਗਾਲਾਂ ਤੱਕ ਕੱਢ ਰਿਹਾ ਹੈ, ਸ਼ਬਦ ਮੰਦੇ ਬੋਲ ਰਿਹਾ।
ਸਰ, ਉਹ ਤੇ ਘਰ ਵੀ ਬੋਲਦਾ ਹੈ, ਉਹ ਅਹ, ਭਗਵਾਨ ਵਿਸ਼ਨੂੰ ਨੂੰ, ਭਗਵਾਨ ਅਹ, ਉਹਨਾਂ ਨੂੰ, ਸ਼ਿਵ ਜੀ ਨੂੰ, ਮੈਂ ਉਹਨਾਂ ਦਾ ਬੋਦਾ ਫੜ ਕੇ ਇਹ ਕਰਾਂਗਾ
ਮੈਮ, ਇੱਕ ਇਹਦੀ
ਸ਼ਨੀਵਾਰ ਨੂੰ ਕੰਨ ਮਰੋੜ
ਸਾਰਿਆਂ ਨੂੰ। ਹਾਂਜੀ, ਤੇ ਅਬ ਮੈਂ ਕਹਿੰਦੀ ਹਾਂ ਮਗਰੋਂ, ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ, ਮਾਂ ਵਾ ਨਾ ਇੱਕ ਮਾਂ।
ਮਾਤਾ ਜੀ, ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ ਦੋ ਹਜ਼ਾਰ ਅਠਾਰਾਂ ਦਾ, ਉਹਦੀ ਜਾਣਕਾਰੀ ਹੈਗੀ ਤੁਹਾਨੂੰ?
ਮੈਨੂੰ ਨਹੀਂ ਪਤਾ।
ਮਾਤਾ ਜੀ, ਤੁਹਾਨੂੰ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀਡੀਓ ਸਾਹਮਣੇ ਆਉਂਦੀਆਂ, ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਜੀ?
ਮੈਨੂੰ ਪਤਾ ਕੀ ਹੈ, ਮੈਂ ਮੈਂ ਹਾਂਜੀ, ਮੈਂ ਬਹੁ ਮੈਂ ਐਸੇ ਕਰਕੇ ਇਹਨੇ ਮਤਲਬ ਕਿ ਕਰਦੀ ਰਹੀ ਕਿ ਵੀ ਚੱਲ ਆ ਬੱਚਾ ਮੈਨੂੰ ਚਾਰ ਸਾਲ ਸੁੱਖ ਨਾਲ ਸੁੱਖ ਸੁੱਖ ਕੇ ਲਿੱਤਾ ਸੀ, ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਉਹਨੂੰ ਲੈਣ ਵਾਸਤੇ।
ਮੈਂ ਤੇ ਤੁਹਾਡਾ ਚਲੋ ਪੁੱਤਰ ਹੀ ਆ ਉਹ, ਜਿੱਦਾਂ ਮਰਜ਼ੀ।
ਮੈਂ ਕਿਹਾ ਪਰ
ਅੱਛਾ ਅੱਛਾ ਮਾਤਾ ਜੀ, ਤੁਸੀਂ ਦਿਲ ਛੋਟਾ ਨਾ ਕਰੋ। ਮਾਤਾ ਜੀ,
ਪਾਣੀ ਦੇ
ਕੋਈ ਪਾਣੀ ਦੇ।
ਪ੍ਰਸ਼ਾਸਨ ਕੋਲੋਂ
ਜਦੋਂ
ਮੇਰੇ ਛੋਟੇ ਬੇਟੇ ਨੂੰ ਬੜੀਆਂ ਧਮਕੀਆਂ ਲਾਉਂਦਾ ਹੈ, ਬਹੁਤ ਧਮਕੀਆਂ ਨੂੰ ਲਾਉਂਦਾ ਹੈ। ਕਦੀ ਉਹਨੂੰ ਕਹਿੰਦਾ ਹੈ, ਕਹਿ ਕਹਿ ਤੂੰ ਤੇਰੇ ਪੁੱਤਰ ਨੂੰ ਛੋਟੇ ਨੂੰ ਲਕਵਾ ਹੋ ਜਾਏ। ਮੈਂ ਕਿਹਾ ਮੈਂ ਕਿਉਂ ਆਪਣੇ ਮੂੰਹ ਨੂੰ ਕਹਿਣਾ, ਮੈਂ ਆਪਣੇ ਮੂੰਹ ਤੋਂ ਨਾ ਤੈਨੂੰ ਕੁਝ ਕਹਿਣਾ, ਨਾ ਉਹਨੂੰ ਬਾਸੀਸ ਦੇਣੀ ਹੈ, ਮੈਂ ਕਿਸੇ ਨੂੰ ਬਾਸੀਸ ਨਹੀਂ ਦੇਣੀ।
ਪਾਣੀ ਪੀ ਲਓ।
ਮੈਂ ਤੈਨੂੰ
ਮਾਤਾ ਜੀ, ਜਿਹੜਾ ਇਹ ਕਹਿ ਰਿਹਾ ਕਿ ਮੇਰੇ ਕੋਲ ਪੰਜ ਸੌ ਕਰੋੜ ਰੁਪਏ ਦੇ ਉੱਤੇ ਪੈਸਾ ਹੈ, ਕਿਆ ਏਦਾਂ ਦੀ ਕੋਈ ਗੱਲਬਾਤ ਹੈ?
ਪ੍ਰਸ਼ਾਸਨ ਕੋ ਮਾਤਾ ਜੀ ਮੰਗ ਕਰਦੇ ਹੋ?
ਜੇ ਇਹਦੇ ਕੋਲ ਪੰਜ ਸੌ ਕਰੋੜ ਹੋਵੇ ਤੇ ਫਿਰ ਮੇਰੇ ਕੋਲ ਰਾਤੀ ਕਿਉਂ ਆਵੇ ਲੈਣ ਵਾਸਤੇ ਪੈਸਾ?
ਮਾਤਾ ਜੀ, ਇਹਦੀ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਪਏ ਕਿ
ਮਾਤਾ ਜੀ, ਆਖਰੀ ਸਵਾਲ ਆ।
ਹਾਂ।
ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ, ਤੇ ਉਹ H D F C ਦਾ ਜਿਹੜਾ
ਮੈਡਮ, ਮੇਰਾ-
ਉਹ ਕੌਣ ਹੈ? ਬੜੀ ਮੰਮਾ ਕੌਣ ਹੈ?
ਬੜੀ ਮੰਮਾ ਕੌਣ ਹੈ?
ਬੜੀ ਮਾਮਾ ਮੇਰੀ ਜਠਾਣੀ ਹੈ।
ਪਾਣੀ।
ਉਹ ਮੇਰੀ ਜਠਾਣੀ ਹੈ। ਉਹਨਾਂ ਦੇ ਹਸਬੰਡ ਦੀ ਡੈਥ ਉੱਨੀ ਸੌ ਨੱਬੇ ਚ ਹੋ ਗਈ ਸੀ। ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ, ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ, ਭਾਬੀ ਸਾਡੇ ਨਾਲ ਹੀ ਆ ਮਤਲਬ। ਤੇ ਫਿਰ ਮੇਰੇ ਹਸਬੰਡ ਨੇ ਪੜਾਇਆ ਲਿਖਾਇਆ, ਵਿਆਹ ਕੀਤੇ, ਸਭ ਕੁਝ ਕੀਤਾ, ਤੇ ਹੁਣ ਉਹ ਇਸ ਵੇਲੇ ਘਰ ਹੋ ਗਿਆ ਹੈ। ਤੇ ਉਹਨਾਂ ਨੂੰ ਜੋ ਪਰ ਉਹ- ਹਾਂ, ਪਰ ਉਹ ਉਹਨਾਂ ਨੂੰ ਜੋ ਉਹ ਕਹਿਣਗੇ, ਉਹ ਤੇ ਤੁਰ ਵੀ ਨਹੀਂ ਸਕਦੇ, ਉਹ ਤੇ ਬਾਥਰੂਮ ਵੀ ਵੋਕਰ ਨਾਲ ਜਾਂਦੇ ਉਹਨਾਂ ਨੂੰ।
ਉਹ ਇਹਦੇ ਹੱਕ ਦੀ ਗੱਲ ਕਰ ਰਹੇ ਹੋ, ਤੁਹਾਡੇ ਖਿਲਾਫ ਬੋਲ ਰਹੇ ਆ।
ਮਾਤਾ ਜੀ, ਡਰਦੇ ਨੇ ਸਾਰੇ ਦੇ ਕੋਲੋਂ?
ਹਾਂਜੀ, ਹਾਂ, ਬਹੁਤ ਜ਼ਿਆਦਾ।
ਤੁਹਾਨੂੰ ਲੱਗਦਾ ਉਹਨਾਂ ਨੂੰ ਧਮਕਾਇਆ ਗਿਆ ਜੋ ਉਹਦਾ ਸਾਥ
ਹਾਂ, ਜੋ ਉਹਨਾਂ ਨੂੰ ਇਹਨਾਂ ਇਹਨੇ ਜੋ ਕਿਹਾ ਉਹਨਾਂ ਨੇ ਕਿਹਾ ਤਾਂ ਹੋਣਾ।
ਮਾਤਾ ਜੀ, ਕੋਈ ਕਾਰਵਾਈ ਦੀ ਮੰਗ ਕਰਦੇ ਹੋ? ਕਾਰਵਾਈ ਦੀ ਕਿਹੜੀ ਮੰਗ ਕਰਦੇ ਹੋ? ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਮਾਤਾ ਜੀ, ਆਖਰੀ ਸਵਾਲ ਹੈ।
ਬਸ ਮੈਂ ਨਿਆਂ ਮਿਲੇ, ਇਹਨੂੰ ਸ- ਸਮਝ ਆਵੇ, ਅਕਲ ਆਵੇ, ਆਪਣਾ ਜੋ ਹੈ ਬੇ- ਬੇਫਜ਼ੂਲ ਦੀਆਂ ਕਰਦਾ ਪਿਆ ਨਾ ਕਰੇ, ਪੈਸੇ ਦੀ ਬਰਬਾਦੀ ਕਰ ਰਿਹਾ ਨਾ ਕਰੇ, ਬਸ।
ਅੱਛਾ ਮਾਤਾ, ਇੱਕ ਹੋਰ ਸਵਾਲ ਹੈ, ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਪਰਮਾਤਮਾ ਨੂੰ?
ਬੰਨੇ ਮਨ ਸਭ ਨੂੰ ਮੰਨਣੀ ਆ।
ਪਰ ਉਹ ਵੀ ਪਰਮਾਤਮਾ ਨੂੰ ਮੰਨ ਰਿਹਾ, ਪਰ ਪਰਮਾਤਮਾ ਨੂੰ ਗਾਲਾਂ ਕੱਢ ਰਿਹਾ, ਇਹਨੂੰ ਕਿਵੇਂ ਵੇਖਦੇ ਹੋ?
ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਹੈ। ਮੈਂ ਉਹ ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਸ਼ੇ- ਮਤਲਬ ਮਾਤਾ ਵੈਸ਼ਨੋ ਦੇਵੀ
ਜੈ ਮਾਤਾ ਦੀ ਕੌਣ ਕਿਹੜੇ ਮਾਤਾ ਨੇ ਉਹ?
ਨਹੀਂ, ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ, ਹਰ ਪਰਮਾਤਮਾ ਜਿਹੜਾ ਉਹਦੀ ਮਾਂ।
ਹੋਰ। ਉਹ ਫਿਰ ਵੀਡੀਓ ਇੰਨੀਆਂ ਬੰਦਾ ਪਤਾ ਕੀ ਮੈਂ ਵੀਡੀਓ ਇੰਨੀਆਂ ਇੰਨੀਆਂ ਨਹੀਂ ਦੇਖਦੀ, ਕਿਉਂਕਿ ਮੈਂ ਆਪ ਡਿਪਰੈਸ਼ਨ ਦੇ
ਮਾਤਾ ਜੀ, ਆਖਰੀ ਸਵਾਲ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮਾਤਾ ਜੀ,
ਮੈਂ ਅਪੀਲ ਕਰਨਾ ਚਾਹੁੰਦੀ ਹਾਂ ਵੀ ਨਿਆਂ ਦਿੱਤਾ ਜਾਵੇ ਮੈਨੂੰ।
ਹਾਂਜੀ,
ਮਾਤਾ ਜੀ, ਠੀਕ ਹੈ ਮਾਤਾ ਜੀ, ਠੀਕ ਹੈ,
ਠੀਕ ਹੈ, ਠੀਕ ਹੈ, ਠੀਕ ਹੈ ਮਾਤਾ ਜੀ।
ਮੇਰੇ ਹਸਬੈਂਡ ਦੀ ਡੈਥ ਦੋ ਹਜ਼ਾਰ ਤੇਈ, ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ ਦੋ ਹਜ਼ਾਰ ਉੱਨੀ ਚੋਂ ਆਇਆ ਸੀ ਅਹ, ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਆ ਗਿਆ ਤੇ ਅਹ, ਅਸੀਂ ਮੈਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ, ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ। ਤੇ ਦੋ ਹਜ਼ਾਰ ਇੱਕੀ ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਅਮ, ਆਪਣਾ ਜਲੰਧਰ ਦੇ ਅੱਗੇ, ਤੇ ਉੱਥੇ ਆ ਰਿਹਾ, ਆ ਕੇ ਆਂਦੇ ਉੱਥੇ ਰਿਹਾ ਤਿੰਨ ਮਹੀਨੇ। ਤਿੰਨ ਮਹੀਨੇ ਆ ਕੇ ਇਹਨੇ ਫਿਰ ਅਹ, ਇਹਨਾਂ ਦੀ ਡੈਥ ਤੋਂ ਐਨ ਹੋ ਗਈ ਫਿਰ ਤੇਈ ਚ, ਤੇ ਇਹਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ। ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਇਹ ਉਹੀ ਹਰਕਤਾਂ, ਸਮਾਨ ਤੋੜਨਾ, ਗਾਲਾਂ ਕੱਢਣੀਆਂ, ਇਹ ਵੋ। ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦਈਏ ਤੇ ਇਹਨੂੰ ਸੈਂਟਰ ਭੇਜ ਦਈਏ। ਉੱਥੇ ਭੇਜਿਆ, ਉੱਥੋਂ ਆ ਆ ਗਿਆ। ਫਿਰ ਮੈਂ ਇਹਨੂੰ ਦਾਖਲ ਕਰਾਇਆ ਇੱਥੇ ਅਹ, ਭਾਟੀਆ ਨਰਸਿੰਗ, ਅਹ, ਭਾਟੀਆ ਨਿਊ ਸੈਕਟਰੀ ਸਾਈਕੈਟਰੀ, ਇਹ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ ਜੂਨ ਦੀ ਹੈ ਨਾ, ਦੋ ਹਜ਼ਾਰ ਤੇਈ ਅਕਤੂਬਰ ਦੀ।
ਕਿਹੜੇ ਸਾਲ ਦੀ ਗੱਲ ਹੈ?
ਉੱਥੇ ਸੱਤ ਦਿਨ ਰਿਹਾ। ਫਿਰ ਘਰ ਆ ਕੇ ਇਹਨੂੰ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ, ਤੇ ਸਾਲ ਸਾਲ ਕੁ ਬਾਅਦ ਦਿੱਤੀਆਂ ਇਹਨੂੰ ਦਵਾਈਆਂ, ਠੀਕ ਰਿਹਾ। ਜਦੋਂ ਦੋ ਹਜ਼ਾਰ ਪੱਚੀ ਚੜ੍ਹਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਅਹ ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਰਾਜੇ ਤੂੰ ਕਿਉਂ ਐਸਾ ਬੇਟਾ ਬੋਲਣਾ, ਸਵਾ ਸਾਲ ਤੂੰ ਬੜਾ ਠੀਕ ਰਿਹਾ। ਨਹੀਂ ਮਾਮਾ, ਮੇਰੀ ਐਸਾ ਹੀ ਆਦਤ ਹੈ। ਮੈਂ ਕਿਹਾ ਅੱਛਾ। ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਮੈਨੂੰ ਮੈਨੂੰ ਆਪਣਾ ਇੰਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ ਚਾਰ ਪੰਜ ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ। ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ, ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਅਹ, ਹੈਗਾ ਨਿਊਰੋ ਦਾ ਡਾਕਟਰ, ਡਾਕਟਰ ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ।
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਡ- ਭਾਟੀਆ ਹੌਸ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ਈਸੀਜੀ ਵੀ ਕੀਤੀ, ਉਹ ਵੀ ਕੀਤੀ, ਕਹਿੰਦੇ ਆਂਟੀ ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ। ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਐਚ ਸ਼ਰੂਪ ਨਕਾ ਡੁੱਬ ਮਾਰਿਆ ਇਹਦੇ 'ਚ। ਮੈਂ ਕਿਹਾ ਅੱਛਾ, ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਮੇਰੇ ਪਰਿ- ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ, ਹਾਂ, ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ। ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਤੇ ਮੈਂ ਕਹਿੰਦਾ ਰਘੂ ਨਾ ਹੀ, ਇਹ ਬੜਾ ਤਾਕਤਵਰ ਹੈ, ਵੀ ਤੇਰੀਆਂ ਲੱਤਾਂ ਸੀ, ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।
ਉਹਦਾ ਰਾਘਵ ਕੌਣ ਸੀ?
ਰਾਘਵ ਮੇਰਾ ਛੋਟਾ ਬੇਟਾ, ਚੰਡੀਗੜ੍ਹ ਰਹਿੰਦਾ ਹੈ। ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ, ਮੈਂ ਇੰਨੀ ਦੁਖੀ ਹੋ ਗਈ, ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ। ਫਿਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਉਹਦਾ ਮੂੰਹ ਦੇਖਣਾ, ਮੈਂ ਕਹਿੰਦਾ ਇਹਨੇ ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਅਮ, ਅਮ, ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ ਹੈ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ ਚ ਅਮ, ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਨੇ?
ਅਮ, ਅਮ, ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲ- ਲੈ ਕੇ ਜਾ ਚੁੱਕਾ ਹੈ। ਹੁਣ ਮੈਂ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤੇ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ। ਤੂੰ ਸਾਈਨ ਕਰਾਨਾ ਜੋ ਵੀ ਹੈ, ਜਿ- ਜਿਹੜੀ ਵੀ ਤ- ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤਾਂ ਦੇਣੀ ਹੈ ਨਾ ਉਹਨੇ। ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜਪ ਕਰ ਲਵਾਂ। ਤੇ ਮੈਂ ਕਿਹਾ ਸਨ ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ ਹੈ, ਇਹਦੀਆਂ ਅੱਖਾਂ ਦੇਖਣੀਆਂ। ਮੈਂ ਕਹਿੰਦਾ ਹਾਂ ਹਾਂ ਕਰਨਾ, ਜੇ ਨਾ ਕਰਦੀ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ।